Garib Niwaz Satguru ji. ਭਗਵਾਨ ਕ੍ਰਿਸ਼ਨ ਜੀ ਨੇ ਦਰਯੋਧਨ ਦੇ ਮਹਿਲਾਂ ਨੂੰ ਛੱਡ ਕੇ ਆਪਣੇ ਪਿਆਰੇ ਗਰੀਬ ਸਿੱਖ ਬਿਦਰ ਦੇ ਘਰ ਰਾਤ ਬਿਰਾਜੇ। ਭਗਵਾਨ ਕ੍ਰਿਸ਼ਨ ਜੀ ਦੇ ਅਚਾਨਕ ਘਰ ਦਰਸ਼ਨ ਦੇਣ ਤੇ ਬਿਦਰ ਦੀ ਘਰਵਾਲੀ ਖੁਸ਼ੀ ਨਾਲ ਆਪਣੀ ਸੁੱਧ ਬੁੱਧ ਹੀ ਖੋ ਬੈਠੀ ਤੇ ਭਗਵਾਨ ਨੂੰ ਕੇਲੇ ਦੀ ਜਗ੍ਹਾ ਤੇ ਕੇਲੇ ਦੀਆਂ ਛਿਲਕਾਂ ਹੀ ਛਕਾਈ ਜਾ ਰਹੀ ਸੀ। ਬਿਦਰ ਜੀ ਘਰ ਆਏ ਤਾਂ ਉਹਨਾਂ ਨੇ ਵੇਖਿਆ ਕਿ ਉਹਨਾਂ ਦੀ ਪਤਨੀ ਭਗਵਾਨ ਨੂੰ ਛਿਲਕਾ ਹੀ ਛਕਾਈ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਅੱਜ ਲੰਗਰ ਮੈਂ ਤਿਆਰ ਕਰਾਂਗਾ, ਤੇਰੀ ਹਾਲਤ ਤਾਂ ਮਸਤਾਨਿਆਂ ਵਾਲੀ ਹੋ ਗਈ ਹੈ। ਬਿਦਰ ਜੀ ਵੀ ਖੁਸ਼ੀ ਵਿੱਚ ਸਾਗ ਵਿੱਚ ਲੂਣ ਪਾਉਣਾ ਭੁੱਲ ਗਏ। ਭਗਵਾਨ ਨੇ ਬਿਨਾਂ ਲੂਣ ਦਾ ਸਾਗ ਛਕਿਆ। ਉਸੇ ਤਰ੍ਹਾਂ ਸਤਿਗੁਰੂ ਜਗਜੀਤ ਸਿੰਘ ਜੀ ਦਿੱਲੀ ਵਿੱਚ ਆਪਣੀ ਕੋਠੀ ਤੇ ਸਿੱਖਾਂ ਦੀ ਕੋਠੀਆਂ ਛੱਡ ਕੇ ਰਾਤ ਇੱਕ ਗਰੀਬ ਸਿੱਖ ਦੇ ਘਰ ਜਾ ਕੇ ਕੱਟੀ। ਦਿੱਲੀ ਸ਼ਹਿਰ ਵਿੱਚ ਰਹਿਣ ਵਾਲੇ ਇੱਕ ਨਾਮਧਾਰੀ ਸਿੱਖ ਨੇ ਸਤਿਗੁਰੂ ਜਗਜੀਤ ਸਿੰਘ ਦੇ ਚਰਨਾਂ ਵਿੱਚ ਅਰਜ਼ ਕੀਤੀ, ਸੱਚੇ ਪਾਤਸ਼ਾਹ ਜੀ ਮੇਰੇ ਘਰ ਚਰਨ ਪਾਉਣ ਦੀ ਕਿਰਪਾ ਕਰੋ। ਸੱਚੇ ਪਾਤਸ਼ਾਹ ਜੀ ਲੰਗਰ ਛਕਣ ਤੇ ਰਾਤ ਘਰ ਵਿੱਚ ਹੀ ਡੇਰਾ ਰੱਖਣ ਦੀ ਕਿਰਪਾ ਕਰੋ। ਸੱਚੇ ਪਾਤਸ਼ਾਹ ਜੀ ਸ਼ਾਮ ਦੇ ਦੀਵਾਨ ਤੋਂ ਬਾਅਦ ਸਿੱਖ ਦੇ ਘਰ ਦਰਸ਼ਨ ਦੇਣ ਲਈ ਚੱਲ ਪਏ। ਸਤਿਗੁਰੂ ਜੀ ਨਾਲ ਕੁਝ ਸਿੱਖ ਤੇ ਸੇਵਕ ਨਾਲ ਸਨ। ਜਦੋਂ ਸਤਿਗੁਰੂ ਜੀ ਨੇ ਸਿੱਖ ਦੇ ਘਰ ਚਰਨ ਪਾਏ ਤਾਂ ਸਿੱਖ ਬਹੁਤ ਖੁਸ਼ ਹੋ ਗਿਆ। ਉਸ ਦਾ ਘਰ ਬਹੁਤ ਛੋਟਾ ਸੀ। ਇੱਕ ਕਮਰੇ ਵਿੱਚ ਸੱਚੇ ਪਾਤਸ਼ਾਹ ਜੀ ਦਾ ਮੰਜਾ ਵਿਛਾਇਆ ਹੋਇਆ ਸੀ। ਸੱਚੇ ਪਾਤਸ਼ਾਹ ਜੀ ਮੰਜੇ ਤੇ ਬਿਰਾਜਮਾਨ ਹੋ ਗਏ। ਘਰ ਵਿੱਚ ਇੱਕ ਕਮਰਾ ਹੋਰ ਸੀ, ਉਸ ਕਮਰੇ ਵਿੱਚ ਘਰ ਵਾਲੇ ਸਨ। ਸੱਚੇ ਪਾਤਸ਼ਾਹ ਜੀ ਨੂੰ ਸੇਵਕਾਂ ਨੇ ਅਰਜ਼ ਕੀਤੀ, ਸੱਚੇ ਪਾਤਸ਼ਾਹ ਜੀ ਇਹ ਤਾਂ ਗਰੀਬ ਬੜੇ ਹਨ, ਇਹਨਾਂ ਕੋਲ ਤਾਂ ਪੂਰੀ ਰਸਦ ਵੀ ਨਹੀਂ ਹੈ। ਆਪਾਂ ਕਿਸੇ ਹੋਰ ਸਿੱਖ ਦੇ ਘਰ ਤੋਂ ਲੰਗਰ ਤਿਆਰ ਕਰਕੇ ਲੈ ਆਉਂਦੇ ਹਾਂ। ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ, ਲੰਗਰ ਆਪਾਂ ਇੱਥੇ ਹੀ ਤਿਆਰ ਕਰਨਾ ਹੈ। ਘਰ ਵਾਲਿਆਂ ਨੂੰ ਮਹਿਸੂਸ ਹੀ ਨਾ ਹੋਵੇ ਕਿ ਸਾਨੂੰ ਕਿਸੇ ਚੀਜ਼ ਦੀ ਕੋਈ ਕਮੀ ਹੈ। ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾਲ ਘਰ ਵਾਲਿਆਂ ਨੇ ਘਰ ਲੰਗਰ ਤਿਆਰ ਕਰ ਲਿਆ। ਘਰ ਵਿੱਚ ਇਸ਼ਨਾਨ ਕਰਨ ਲਈ ਕੋਈ ਬਾਥਰੂਮ ਨਹੀਂ ਸੀ। ਘਰ ਵਾਲੇ ਬਰਾਂਡੇ ਵਿੱਚ ਹੀ ਇਸ਼ਨਾਨ ਕਰਦੇ ਸਨ। ਇਸ ਲਈ ਸਤਿਗੁਰੂ ਜੀ ਦਾ ਜਿਸ ਕਮਰੇ ਵਿੱਚ ਡੇਰਾ ਸੀ, ਸੱਚੇ ਪਾਤਸ਼ਾਹ ਜੀ ਨੇ ਉਸ ਕਮਰੇ ਵਿੱਚ ਹੀ ਇਸ਼ਨਾਨ ਕੀਤਾ ਤੇ ਲੰਗਰ ਛਕਿਆ। ਲੰਗਰ ਛਕਣ ਤੋਂ ਬਾਅਦ ਸੇਵਕਾਂ ਨੇ ਅਰਜ਼ ਕੀਤੀ, ਸੱਚੇ ਪਾਤਸ਼ਾਹ ਜੀ ਇੱਥੇ ਜਗ੍ਹਾ ਬੜੀ ਘੱਟ ਹੈ, ਆਪ ਜੀ ਦਾ ਹੁਕਮ ਹੋਵੇ ਤਾਂ ਆਪਾਂ ਵਾਪਸ ਕੋਠੀ ਚੱਲੀਏ। ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ, ਆਪਾਂ ਵਾਪਸ ਨਹੀਂ ਜਾਣਾ, ਰਾਤ ਇੱਥੇ ਹੀ ਰਹਿਣਾ ਹੈ। ਤੁਸੀਂ ਇੱਕ ਜਾਂ ਦੋ ਆ ਕੇ ਵਾਰੀ-ਵਾਰੀ ਮੇਰੇ ਮੰਜੇ ਥੱਲੇ ਸੋ ਜਾਓ, ਪਰ ਘਰ ਵਾਲਿਆਂ ਨੂੰ ਬਿਲਕੁਲ ਮਹਿਸੂਸ ਨਾ ਹੋਵੇ ਕਿ ਅਸੀਂ ਇੱਥੇ ਆ ਕੇ ਔਖੇ ਹਾਂ, ਨਹੀਂ ਤੇ ਇਹਨਾਂ ਦਾ ਮਨ ਦੁਖੀ ਹੋਵੇਗਾ। ਸੇਵਕ ਵਾਰੀ-ਵਾਰੀ ਆ ਕੇ ਸੱਚੇ ਪਾਤਸ਼ਾਹ ਜੀ ਦੇ ਮੰਜੇ ਥੱਲੇ ਸੌਂਦੇ ਰਹੇ। ਸੱਚੇ ਪਾਤਸ਼ਾਹ ਜੀ ਵੀ ਸਾਰੀ ਰਾਤ ਬਿਰਾਜੇ ਨਹੀਂ, ਚੌਂਕੜਾ ਲਾ ਕੇ ਭਜਨ ਕਰਦੇ ਰਹੇ। ਇਸ ਤਰ੍ਹਾਂ ਸਾਰੀ ਰਾਤ ਸਤਿਗੁਰੂ ਜੀ ਬਿਰਾਜੇ ਨਹੀਂ। ਸੱਚੇ ਪਾਤਸ਼ਾਹ ਜੀ ਸਵੇਰੇ ਪਰਿਵਾਰ ਨੂੰ ਖੁਸ਼ੀਆਂ ਦੇ ਕੇ ਵਾਪਸ ਕੋਠੀ ਆ ਗਏ। ਇਸ ਤਰ੍ਹਾਂ ਸੱਚੇ ਪਾਤਸ਼ਾਹ ਜੀ ਨੇ ਭਗਵਾਨ ਕ੍ਰਿਸ਼ਨ ਜੀ ਦੀ ਤਰ੍ਹਾਂ ਆਪਣੇ ਸਿੱਖ ਦੀ ਲਾਜ ਰੱਖੀ। ਧੰਨ Hazara Hazoor ਪਹਿਰਾ ਦਾ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦੇਵੋ।